ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਨਵੀਂ ਵੀਡੀਓ ਵਿੱਚ ਇਹ ਸਾਰੀਆਂ ਭੈਣਾਂ ਦਾ ਬਹੁਤ-ਬਹੁਤ ਸਵਾਗਤ ਹੈਗਾ। ਅੱਜ ਦੀ ਇਸ ਵੀਡੀਓ ਵਿੱਚ ਜੀ ਆਪਾਂ ਕੋਟੀਆਂ ਤੇ ਜੈਕਟਾਂ ਲੈ ਕੇ ਆਏ ਹਾਂ, ਜਿਹਦੇ ਵਿੱਚ ਕੀ ਬਹੁਤ ਹੀ ਸੋਹਣੇ ਕਲਰ ਰਹਿਣਗੇ ਤੇ ਡਿਜ਼ਾਈਨ ਵੱਖਰੇ ਵੱਖਰੇ ਰਹਿਣਗੇ। ਇਹ ਜਿਹੜੀ ਸਭ ਤੋਂ ਪਹਿਲਾਂ ਜੈਕਟ ਹੈ ਜੀ, ਇਹ ਵਰਧਮਾਨ ਦੀ ਪੱਛਮੇ ਤੇ ਲਗਾਈ ਹੋਈ ਹੈ ਤੇ ਗ੍ਰੇ ਇਹਦਾ ਕਲਰ ਹੈਗਾ। ਇਹ ਜਿਹੜੀਆਂ ਜੈਕਟਾਂ ਨੇ ਜੀ, ਹੱਥਾਂ ਨਾਲ ਦੇਖੋ ਘਰ ਵਿੱਚ ਹੀ ਮੰਮੀ ਨੇ ਬੁਣੀਆਂ ਹੋਈਆਂ ਨੇਗੀਆਂ। ਫਿਨਿਸ਼ਿੰਗ ਤੁਸੀਂ ਆਪਣੇ ਕੰਮ ਦੀ ਜਿਹੜੀ ਚੈੱਕ ਕਰ ਸਕਦੇ ਹੋਗੇ। ਬਹੁਤ ਹੀ ਸੋਹਣੀਆਂ ਦੇਖੋ ਇਹਦੀਆਂ ਜੇਬਾਂ ਬਣੀਆਂ ਹੋਈਆਂ ਨੇ, ਬਹੁਤ ਹੀ ਸੋਹਣੀ ਬੁਣਤੀ ਪਈ ਹੋਈ ਹੈ। ਸਿੰਪਲ ਸੋਬਰ ਜੀ ਦੇਖੋ ਜੈਕਟ ਹੈਗੀ। ਵੀ ਸ਼ੇਪ ਦਾ ਦੇਖੋ ਨੈਕ ਬਣਾਇਆ ਹੋਇਆ। ਹੁਣ ਆਪਾਂ ਇਹਦੀ ਤੁਹਾਨੂੰ ਲੈਂਥ ਮਿਣ ਕੇ ਦੱਸਦੇ ਹਾਂ ਵੀ ਇਹਦੀ ਲੈਂਥ ਕਿੰਨੀ ਹੈਗੀ। 26 ਇੰਚ ਦੇਖੋ ਜੀ ਇਹਦੀ ਲੈਂਥ ਹੈਗੀ। ਇਹਦੀ ਫਿਟਿੰਗ ਜੀ ਜਿਹੜੀ ਹੈਗੀ ਊਂ ਤਾਂ 17 ਇੰਚ ਹੈ, ਇਹ ਥੋੜੀ ਜਿਹੀ ਸਟਿਚ ਵੀ ਹੋਊਗੀ। ਜਿਹੜੀਆਂ ਭੈਣਾਂ ਦੀ ਉੱਪਰੋਂ ਬ੍ਰੈਸਟ ਜੀ 20 ਇੰਚ ਹੈਗੀ ਆ, ਉਹਨਾਂ ਦੇ ਇਹ ਜੈਕਟ ਜਿਹੜੀ ਆਰਾਮ ਨਾਲ ਆਊਗੀ। ਬੈਕ ਸਾਈਡ ਤੇ ਆਪਾਂ ਨੇ ਪਲੇਨ ਰੱਖਿਆ ਹੋਇਆ ਹੈ, ਬੈਕ ਸਾਈਡ ਤੇ ਆਪਾਂ ਨੇ ਬੁਣਤੀ ਨਹੀਂ ਪਾਈ, ਫਰੰਟ ਤੇ ਬੁਣਤੀ ਪਾਈ ਹੋਈ ਹੈਗੀ। ਬਹੁਤ ਹੀ ਸੋਹਣੀ ਗ੍ਰੇ ਕਲਰ ਦੀ ਜਿਹੜੀ ਜੈਕਟ ਹੈ ਬਣ ਕੇ ਤਿਆਰ ਹੋਈ ਹੈ। ਜਿਹੜੀਆਂ ਭੈਣਾਂ ਨੇ ਜੀ ਦੇਖੋ ਇਹ ਆਪਾਂ ਤੋਂ ਜੈਕਟਾਂ ਤਿਆਰ ਕਰਵਾਉਣੀਆਂ ਨੇਗੀਆਂ ਹਨਾ, ਆਰਡਰ ਦੇ ਕੇ ਬਣਵਾਉਣੀਆਂ ਵੀ ਨੇ, ਤਾਂ ਸਾਨੂੰ ਬੁਣਤੀ ਭੇਜ ਕੇ ਆਪਦਾ ਜਿਹੋ ਜਿਹਾ ਮਰਜ਼ੀ ਸਾਤੋਂ ਡਿਜ਼ਾਈਨ ਹੈ ਜਿਹੜਾ ਪਵਾ ਸਕਦੇ ਹੋ ਤੇ ਜੈਕਟਾਂ ਜਿਹੜੀਆਂ ਤਿਆਰ ਕਰਵਾ ਸਕਦੇ ਹੋਗੇ। ਇਸ ਤੋਂ ਜਿਹੜੀ ਅਗਲੀ ਜੈਕਟ ਹੈ ਉਹ ਵੀ ਬਹੁਤ ਸੋਹਣੀ ਬਣੀ ਹੋਈ ਹੈ। ਕਲਰ ਦੇਖੋ ਕਿੰਨਾ ਪਿਆਰਾ ਹੈ, ਬਹੁਤ ਹੀ ਪਿਆਰਾ ਇਹਦਾ ਕਲਰ ਹੈਗਾ। ਬਹੁਤ ਹੀ ਸੋਹਣੀ ਬੁਣਤੀ ਪਾ ਕੇ ਇਹ ਜਿਹੜੀ ਜੈਕਟ ਆਪਾਂ ਤਿਆਰ ਕੀਤੀ ਹੈਗੀ। ਕਈ ਭੈਣਾਂ ਦੇ ਦੇਖੋ ਜੀ ਕਮੈਂਟ ਵੀ ਆਉਂਦੇ ਨੇ ਵੀ ਦੀਦੀ ਸਾਨੂੰ ਰੇਟ ਵੀ ਦੱਸਿਆ ਕਰੋ। ਇਹਨਾਂ ਦੇ ਰੇਟ ਜੀ 1000 ਤੇ 1500 ਦੇ ਵਿੱਚ ਵਿੱਚ ਇਹਨਾਂ ਦੇ ਰੇਟ ਰਹਿਣਗੇ ਲੈਂਥ ਦੇ ਅਕੋਰਡਿੰਗ। ਕਿਸੇ ਜੈਕਟ ਦੀ ਦੇਖੋ ਲੈਂਥ ਵੱਧ ਹੈ, ਕਿਸੇ ਦੀ ਘੱਟ ਹੈ। ਇਹ ਜਿਹੜੀ ਜੈਕਟ ਹੈ ਆਪਾਂ ਦੇਖੋ ਕਿੰਨੀ ਸੋਹਣੀ ਬਣੀ ਹੋਈ ਹੈ, ਨੀਚੋਂ ਬਾਰਡਰ ਵੀ ਬਹੁਤ ਸੋਹਣਾ ਬਣਿਆ ਹੋਇਆ ਹੈ। ਫਰੰਟ ਬੈਕ ਆ ਜਿਹੜੀ ਬੁਣਤੀ ਇਹਦੀ ਸੇਮ ਰਹੂਗੀ। ਇਹ ਜਿਹੜੀ ਜੈਕਟ ਦੀ ਲੈਂਥ ਹੈ ਜੀ 26 ਇੰਚ ਰਹੂਗੀ ਤੇ ਫਿਟਿੰਗ 20-21 ਇੰਚ ਤੱਕ ਜਿਹੜਾ ਭੈਣਾਂ ਦੀ ਬ੍ਰੈਸਟ ਹੈਗੀ ਉਨੀ ਇਹ ਫਿਟਿੰਗ ਦੀ ਹੈਗੀ ਹੈ ਨਾਪ ਦੀ ਜੀ। ਜਿਹੜੀਆਂ ਵੀ ਭੈਣਾਂ ਨੂੰ ਦੇਖੋ ਜੀ ਇਹ ਜੈਕਟ ਪਸੰਦ ਹੈਗੇ ਤਾਂ ਸਾਨੂੰ ਆਰਡਰ ਕਰ ਸਕਦੇ ਨੇ। ਇਸ ਤੋਂ ਜਿਹੜੀ ਅਗਲੀ ਜੈਕਟ ਬਣੀ ਹੋਈ ਹੈ ਉਹ ਵੀ ਬਹੁਤ ਸੋਹਣੀ ਬਣੀ ਹੋਈ ਹੈ। ਬਹੁਤ ਹੀ ਸੋਹਣਾ ਪੀਸ ਜਿਹੜਾ ਬਣ ਕੇ ਰੈਡੀ ਹੋਇਆ ਹੈਗਾ। ਬਹੁਤ ਹੀ ਵਧੀਆ ਜੇਬਾਂ ਬਣੀਆਂ ਹੋਈਆਂ ਨੇ, ਪੂਰੀਆਂ ਖੁੱਲੀਆਂ ਡੁੱਲੀਆਂ ਜੇਬਾਂ ਨੇਗੀਆਂ। ਨਾਲ ਹੀ ਮੈਚ ਕਰਦੇ ਆਪਾਂ ਦੇਖੋ ਬਟਨ ਲਗਾਏ ਨੇਗੇ। ਫਰੰਟ ਬੈਕ ਆ ਜਿਹੜੀ ਬੁਣਤੀ ਸੇਮ ਰਹੂਗੀ। ਇਹ ਜੈਕਟ ਤੇ ਵੀ ਆਪਾਂ ਨੇ ਜਿਹੜੀ ਇਹ ਪੱਛਮ ਹੈ ਵਰਧਮਾਨ ਦੀ ਲਗਾਈ ਹੈਗੀ। ਇਹਦੀ ਹੁਣ ਆਪਾਂ ਤੁਹਾਨੂੰ ਲੈਂਥ ਮਿਣ ਕੇ ਦੱਸਦੇ ਹਾਂ ਵੀ ਇਹਦੀ ਲੈਂਥ ਕਿੰਨੀ ਹੈ। 25-26 ਇੰਚ ਦੇਖੋ ਇਹਦੀ ਲੈਂਥ ਹੈਗੀ। ਇਹ ਵੀ 20-21 ਇੰਚ ਜਿਨ੍ਹਾਂ ਭੈਣਾਂ ਦੀ ਬ੍ਰੈਸਟ ਇੰਨੀ ਹੈਗੀ ਹੈਗੀ ਉਹਨਾਂ ਦੇ ਇਹ ਫਿਟਿੰਗ ਦਾ ਨਾਪ ਹੈਗਾ, ਪ੍ਰੋਪਰ ਆਊਗੀ ਉਨੀ ਜੀ। ਬਹੁਤ ਹੀ ਸੋਹਣੀ ਜੈਕਟ ਬਣ ਕੇ ਤਿਆਰ ਹੋਈ ਹੈਗੀ।
ਬਾਕੀ ਜਿਹੜਾ ਰੇਟ ਹੈ ਜੀ, ਤੁਸੀਂ ਸਾਨੂੰ ਲੈਂਥ ਦੇ ਅਕੋਰਡਿੰਗ ਹਨਾ WhatsApp ਤੇ ਮੈਸੇਜ ਕਰਕੇ ਸਾਨੂੰ ਪੁੱਛ ਸਕਦੇ ਹੋਗੇ। ਇਸ ਤੋਂ ਅਗਲੀ ਗ੍ਰੀਨ ਕਲਰ 'ਚ ਜੈਕਟ ਬਹੁਤ ਹੀ ਸੋਹਣੀ ਬਣੀ ਹੋਈ ਹੈ। ਇਹ ਤੇ ਵੀ ਆਪਾਂ ਵਰਧਮਾਨ ਦੀ ਪੱਛਮ ਲਗਾਈ ਹੈ। ਫਰੰਟ ਬੈਕ ਹੈ ਜਿਹੜੀ ਬੁਣਤੀ ਸੇਮ ਰਹੂਗੀ। ਇਹ ਜਿਹੜੀਆਂ ਆਪਾਂ ਵਿਚਾਲੋਂ ਜੀ ਸਿੱਧੀਆਂ ਰੱਖ ਦਿੰਦੇ ਆ ਜੈਕਟਾਂ ਹਨਾ, ਵੀ ਪੁੱਠੇ ਸਿੱਧੇ ਕੁੰਡੇ ਪਾਉਣੇ ਆਂਗੇ, ਇਹਦੇ ਨਾਲ ਫਿਟਿੰਗ ਪ੍ਰੋਪਰ ਬਹੁਤ ਵਧੀਆ ਆਉਂਦੀ ਹੈ। ਬਹੁਤ ਹੀ ਸੋਹਣਾ ਪੀਸ ਬਣ ਕੇ ਇਹ ਤਿਆਰ ਹੋਇਆ ਹੈਗਾ। ਇਸ ਤੋਂ ਅਗਲੀ ਜਿਹੜੀ ਜੈਕਟ ਹੈ ਪਰਪਲ ਕਲਰ ਦੀ, ਇਹ ਵੀ ਬਹੁਤ ਸੋਹਣੀ ਬਣੀ ਹੋਈ ਹੈਗੀ। ਬਟਨ ਵੀ ਆਪਾਂ ਨਾਲ ਮੈਚ ਕਰਦੇ ਲਗਾਏ ਨੇ ਤੇ ਜੇਬਾਂ ਵੀ ਪੂਰੀਆਂ ਦੇਖੋ ਜੀ ਖੁੱਲੀਆਂ ਡੁੱਲੀਆਂ ਬਣੀਆਂ ਹੋਈਆਂ ਨੇ ਲੈਂਥ ਦੇ ਅਕੋਰਡਿੰਗ ਤੇ ਫਿਟਿੰਗ ਦੇ ਅਕੋਰਡਿੰਗ। ਇਹ ਵੀ ਜਿਹੜੀ ਜੈਕਟ ਦਾ ਦੇਖੋ ਲੰਬਾਈ ਹੈ ਜੀ 25-26 ਇੰਚ ਹੈਗੀ ਹੈ। ਇਹਦੀ ਜਿਹੜੀ ਫਿਟਿੰਗ ਹੈ ਜੀ, ਜਿਹੜੀਆਂ ਭੈਣਾਂ ਦੀ ਬ੍ਰੈਸਟ 23-24 ਇੰਚ ਹੈਗੀ ਆ, ਉਹਨਾਂ ਦੇ ਪ੍ਰੋਪਰ ਆਊਗੀ ਇਹ। ਬਹੁਤ ਹੀ ਵਧੀਆ ਜੈਕਟ ਜਿਹੜੀ ਬਣ ਕੇ ਤਿਆਰ ਹੋਈ ਹੈਗੀ। ਇਸ ਤੋਂ ਜਿਹੜੀ ਅਗਲੀ ਜੈਕਟ ਆ ਉਹ ਵੀ ਬਹੁਤ ਸੋਹਣੀ ਬਣੀ ਹੋਈ ਹੈ। ਫਿਨਿਸ਼ਿੰਗ ਆਪਣੇ ਕੰਮ ਦੀ ਤੁਸੀਂ ਚੈੱਕ ਕਰ ਸਕਦੇ ਹੋ ਜੀ। ਵਰਧਮਾਨ ਦੀ ਇਹ ਤੇ ਵੀ ਆਪਾਂ ਨੇ ਸਾਰਿਆਂ ਤੇ ਦੇਖੋ ਵਰਧਮਾਨ ਦੀ ਪੱਛਮ ਲਗਾਉਣੇ ਆਂਗੇ। ਬਟਨ ਵੀ ਨਾਲ ਮੈਚ ਕਰਦੇ ਆਪਾਂ ਨੇ ਲਗਾਏ ਨੇ, ਜੇਬਾਂ ਵੀ ਪੂਰੀਆਂ ਖੁੱਲੀਆਂ ਡੁੱਲੀਆਂ ਬਣਾਈਆਂ ਨੇਗੀਆਂ। ਫਰੰਟ ਬੈਕ ਹੈ ਜਿਹੜੀ ਬੁਣਤੀ ਸੇਮ ਰਹੂਗੀ। ਕਈ ਭੈਣਾਂ ਦੇ ਦੇਖੋ ਜੀ ਫੋਨ ਵੀ ਆਉਂਦੇ ਨੇ ਵੀ ਦੀਦੀ ਜੇ ਅਸੀਂ ਬੁਣਤੀ ਭੇਜੀਏ ਹਨਾ, ਸਾਡੀ ਬੁਣਤੀ ਦੇ ਅਕੋਰਡਿੰਗ ਤੁਸੀਂ ਸਾਨੂੰ ਪੀਸ ਰੈਡੀ ਕਰਕੇ ਦੇ ਦੋਗੇ? ਹਾਂਜੀ, ਬੁਣ ਕੇ ਤਾਂ ਦੇ ਦਾਂਗੇ ਦੇਖੋ ਹਨਾ, ਪਰ ਸਾਨੂੰ ਜੀ ਸਮਾਂ ਚਾਹੀਦਾ ਹੈ। ਸੋਨੂੰ ਵੀ ਪਤਾ ਜੀ ਹਨਾ, ਇਹ ਚੀਜ਼ਾਂ ਨੂੰ ਤਿਆਰ ਕਰਨ ਲਈ ਸਮਾਂ ਲੱਗ ਜਾਂਦਾ ਹੈਗਾ। ਹੈਂਡਮੇਡ ਚੀਜ਼ਾਂ ਨੇ ਇਹ। ਹਰ ਇੱਕ ਪੀਸ ਜੀ ਆਪਾਂ ਦੇਖੋ ਟਕਿਆਈ ਨਾਲ ਬੁਣਦੇ ਆਂਗੇ ਹਨਾ, ਪੂਰਾ ਸਫਾਈ ਦਾ ਕੰਮ ਹੈਗਾ। ਐ ਨਹੀਂ ਹੈਗਾ ਵੀ ਆਪਾਂ ਛੇਤੀ ਬੁਣ ਕੇ ਇਹਨਾਂ ਦਾ ਫਾਹਾ ਜਿਹਾ ਵੱਢ ਦਈਏ, ਕੋਈ ਫਿਨਿਸ਼ਿੰਗ ਨਾ ਹੋਵੇ। ਇਸ ਤੋਂ ਜਿਹੜੀ ਅਗਲੀ ਜੈਕਟ ਹੈ ਉਹ ਵੀ ਬਹੁਤ ਸੋਹਣੀ ਬਣੀ ਹੋਈ ਹੈ। ਬਹੁਤ ਹੀ ਵਧੀਆ ਪੀਸ ਬਣ ਕੇ ਤਿਆਰ ਹੋਇਆ। ਜੇਬਾਂ ਵੀ ਪੂਰੀਆਂ ਖੁੱਲੀਆਂ ਡੁੱਲੀਆਂ ਲਗਾਈਆਂ ਨੇ ਆਪਾਂ ਨੇ, ਬਟਨ ਵੀ ਨਾਲ ਮੈਚ ਕਰਦੇ ਤੇ ਬਾਰਡਰ ਦੀ ਵੀ ਪੂਰੀ ਫਿਨਿਸ਼ਿੰਗ ਨਾਲ ਬਣਿਆ ਹੋਇਆ। ਫਰੰਟ ਬੈਕ ਹੈ ਜਿਹੜੀ ਬੁਣਤੀ ਸੇਮ ਰੱਖੀ ਹੋਈ ਹੈਗੀ। ਇਹਦੀ ਵੀ ਲੈਂਥ ਜੀ 26-27 ਇੰਚ ਹੈਗੀ। ਜਿਹੜੀਆਂ ਭੈਣਾਂ ਦੀ ਬ੍ਰੈਸਟ 18 19 ਇੰਚ 20 ਇੰਚ ਤੱਕ ਹੈਗੀ ਆ, ਉਹਨਾਂ ਦੇ ਜੈਕਟ ਦਾ ਨਾਪ ਆ ਜਿਹੜਾ ਪ੍ਰੋਪਰ ਹੈ ਇਹ, ਉਹਨਾਂ ਦੇ ਪ੍ਰੋਪਰ ਆਊ ਜੀ ਇਹ ਜੈਕਟ। ਵਰਧਮਾਨ ਦੀ ਇਹ ਤੇ ਆਪਾਂ ਨੇ ਪੱਛਮ ਲਗਾਈ ਹੈਗੀ। ਇਸ ਤੋਂ ਜਿਹੜਾ ਅਗਲਾ ਪੀਸ ਹੈ ਉਹ ਵੀ ਵੱਖਰਾ ਜਿਹਾ, ਬਹੁਤ ਹੀ ਸੋਹਣਾ ਆਪਾਂ ਨੇ ਡਿਜ਼ਾਈਨ ਪਾਇਆ ਹੈਗਾ। ਇਹਦੀ ਲੈਂਥ ਜੀ 23-24 ਇੰਚ ਹੈਗੀ ਤੇ ਫਿਟਿੰਗ ਵੀ ਜਿਹਨਾਂ ਭੈਣਾਂ ਦੀ ਬ੍ਰੈਸਟ ਜੀ 18 19 ਇੰਚ 20 ਇੰਚ ਤੱਕ ਹੈਗੀ ਆ, ਉਹਨਾਂ ਦੇ ਪ੍ਰੋਪਰ ਆਊਗੀ ਇਹ। ਬਟਨ ਵੀ ਨਾਲ ਮੈਚ ਕਰਦੇ ਆਪਾਂ ਨੇ ਲਗਾਏ ਨੇ। ਫਰੰਟ ਬੈਕ ਆ ਜਿਹੜੀ ਬੁਣਤੀ ਸੇਮ ਰਹੂਗੀ। ਬਹੁਤ ਹੀ ਸੋਹਣਾ ਪੀਸ ਇਹ ਵੀ ਬਣ ਕੇ ਤਿਆਰ ਹੋਇਆ ਹੈਗਾ।
ਇਹ ਜਿਹੜੀ ਜੈਕਟ ਨੂੰ ਜੀ ਹਰ ਇੱਕ ਸੂਟ ਨਾਲ ਦੇਖੋ, ਹਰ ਇੱਕ ਕਲਰ ਦਾ ਜਿਹੜਾ ਸੂਟ ਹੈਗਾ ਉਹਦੇ ਨਾਲ ਵੇਅਰ ਕਰ ਸਕਦੇ ਹਾਂ ਆਪਾਂ। ਡਿਜ਼ਾਈਨ ਜੀ ਦੇਖੋ ਆਪਣੇ ਸਾਰੇ ਵੱਖਰੇ ਵੱਖਰੇ ਨੇਗੇ। ਅਲੱਗ ਤੋਂ ਆਪਾਂ ਦੇ ਜਿਹੜੇ ਨੇ ਪੀਸ ਤੇ ਬੁਣਤੀਆਂ ਨਾਲ ਬਣਾ ਕੇ ਰੈਡੀ ਕਰ ਦਿਆਂਗੇ। ਹਰ ਇੱਕ ਕਲਰ ਤੇ ਜੀ ਦੇਖੋ ਆਪਾਂ ਜਚਾ ਕੇ ਬੁਣਤੀ ਪਾਉਂਦੇ ਆ ਵੀ ਜਿਹੜੇ ਕਲਰ ਤੇ ਇਹ ਬੁਣਤੀ ਵਧੀਆ ਲੱਗਦੀ ਆ, ਆਪਾਂ ਉਹ ਦੇਖੋ ਡਿਜ਼ਾਈਨ ਪਾਉਂਦੇ ਆਂਗੇ। ਇਸ ਤੋਂ ਅੱਗੇ ਜੀ ਹੁਣ ਆਪਾਂ ਜਿਹੜੀਆਂ ਨੇ ਕੋਟੀਆਂ ਬਣਾਈਆਂ ਨੇਗੀਆਂ, ਉਹ ਵੀ ਤੁਹਾਨੂੰ ਸ਼ੋਅ ਕਰ ਰਹੇ ਆਂਗੇ। ਕਿੰਨਾ ਸੋਹਣਾ ਕਲਰ ਹੈ ਤੇ ਬੁਣਤੀ ਵੀ ਤੁਸੀਂ ਚੈੱਕ ਕਰ ਸਕਦੇ ਹੋ। ਜੇਬਾਂ ਵੀ ਬਹੁਤ ਖੁੱਲੀਆਂ ਡੁੱਲੀਆਂ ਪੂਰੀਆਂ ਬਣੀਆਂ ਹੋਈਆਂ ਨੇਗੀਆਂ ਤੇ ਬਟਨ ਵੀ ਨਾਲ ਮੈਚ ਕਰਦੇ ਆਪਾਂ ਨੇ ਜਿਹੜੇ ਨੇ ਲਗਾਏ ਨੇ। ਵਰਧਮਾਨ ਦੇ ਤੇ ਵੀ ਆਪਾਂ ਨੇ ਪੱਛਮ ਲਗਾਈ ਹੈ। ਫਰੰਟ ਬੈਕ ਹੈ ਜਿਹੜੀ ਬੁਣਤੀ ਆਪਾਂ ਨੇ ਸੇਮ ਪਾਈ ਹੈ। ਹੁਣ ਤੁਹਾਨੂੰ ਇਹਦੀ ਆਪਾਂ ਲੈਂਥ ਮਿਣ ਕੇ ਦੱਸਾਂਗੇ ਵੀ ਕਿੰਨੀ ਹੈ। ਇਹਦੀ ਲੈਂਥ ਹੈਗੀ ਹੈ ਜੀ 26-27 ਇੰਚ ਹੈਗੀ ਹੈ। ਇਹਦੀ ਜਿਹੜੀ ਫਿਟਿੰਗ ਹੈਗੀ 19 ਇੰਚ ਹੈਗੀ। ਇਹ ਥੋੜੀ ਜਿਹੀ ਸਟਿਚ ਵੀ ਹੋਊਗੀ ਜੀ, 23-24 ਇੰਚ ਤੱਕ ਇਹ ਜਿਹੜੀ ਹੈ ਕੋਟੀ ਹੈ ਚੰਗੀ ਤਰ੍ਹਾਂ ਆਊਗੀ। ਬਾਹਾਂ ਵੀ ਪੂਰੀਆਂ ਲੰਬੀਆਂ ਨੇਗੀਆਂ, ਇਹ ਨਹੀਂ ਹੈਗਾ ਵੀ ਆਪਾਂ ਨੇ ਹਨਾ ਨਿੱਕੀਆਂ ਜਿਹੀਆਂ ਬਣਾਤੀਆਂ। ਬਹੁਤ ਵਧੀਆ ਜਿਹੜੀਆਂ ਬਾਹਾਂ ਬੁਣੀਆਂ ਹੋਈਆਂ ਨੇਗੀਆਂ। ਬਾਹਾਂ ਦੀ ਵੀ ਲੈਂਥ ਤੁਹਾਨੂੰ ਮਿਣ ਕੇ ਦਿਖਾਉਣੇ ਆਂਗੇ। 23 ਇੰਚ ਬਾਹਾਂ ਦੀ ਲੈਂਥ ਹੈਗੀ। ਇਹ ਵੀ ਬਹੁਤ ਸੋਹਣਾ ਪੀਸ ਬਣ ਕੇ ਤਿਆਰ ਹੋਇਆ ਹੈਗਾ। ਇਹ ਆਪਾਂ ਤੋਂ ਜੀ ਕਸਟਮਰ ਨੇ ਦੇਖੋ ਪੀਸ ਰੈਡੀ ਕਰਵਾਏ ਸੀਗੇ। ਇਹ ਆਪਾਂ ਪੀਸ ਜਿਹੜੇ ਕੋਟੀਆਂ ਰੈਡੀ ਕੀਤੀਆਂ ਨੇ, ਅਸੀਂ ਆਖਿਆ ਸੋਨੂੰ ਵੀ ਇਹਨਾਂ ਦੀ ਡਿਜ਼ਾਈਨਿੰਗ ਚੈੱਕ ਕਰਾਈਏ। ਬਹੁਤ ਭੈਣਾਂ ਦੇ ਕਮੈਂਟ ਆਉਂਦੇ ਸੀ ਵੀ ਦੀਦੀ ਜੈਕਟਾਂ ਦੇ ਨਾਲ ਨਾਲ ਸਾਨੂੰ ਕੋਟੀਆਂ ਵੀ ਦਿਖਾਇਆ ਕਰੋ। ਇਹ ਜੀ ਆਪਾਂ ਨੇ ਕਸਟਮਰ ਦੇ ਜਿਹੜੇ ਪੀਸ ਰੈਡੀ ਕੀਤੇ ਸੀਗੇ, ਉਹਨਾਂ ਦੀ ਡਿਜ਼ਾਈਨਿੰਗ ਤੁਹਾਨੂੰ ਚੈੱਕ ਕਰਾਈ ਹੈਗੀ। ਇਹਦੇ ਨਾਲ ਦੇ ਸਾਨੂੰ ਆਰਡਰ ਦੇ ਕੇ ਤੁਸੀਂ ਪੀਸ ਰੈਡੀ ਕਰਵਾ ਸਕਦੇ ਹੋਗੇ। ਇਹ ਕਸਟਮਰ ਦੇ ਪੀਸ ਨੇ ਜੀ। ਇਹ ਪੀਸ ਜੀ ਤੁਹਾਨੂੰ ਨਹੀਂ ਮਿਲਨੇ, ਸਾਨੂੰ ਆਰਡਰ ਦੇ ਕੇ ਹਨਾ ਇਹੋ ਜਿਹੇ ਤੁਸੀਂ ਪੀਸ ਜਿਹੜੇ ਰੈਡੀ ਕਰਵਾ ਸਕਦੇ ਹੋਗੇ। ਇਹ ਜਿਹੜੀਆਂ ਕੋਟੀਆਂ ਤੁਸੀਂ ਦੇਖ ਰਹੇ ਹੋਗੇ, ਇਹ ਦੇਖੋ ਆਪਣੀਆਂ ਸੇਲ ਹੋ ਚੁੱਕੀਆਂ ਨੇਗੀਆਂ। ਤੁਸੀਂ ਆਰਡਰ ਦੇ ਕੇ ਇਹ ਆਪਾਂ ਤੋਂ ਪੀਸ ਜਿਹੜੇ ਨੇ ਰੈਡੀ ਕਰਵਾ ਸਕਦੇ ਹੋ। ਇਸ ਤੋਂ ਅੱਗੇ ਇੱਕ ਆਪਾਂ ਹੋਰ ਬਹੁਤ ਹੀ ਸੋਹਣੀ ਜਿਹੜੀ ਕੋਟੀ ਆ ਰੈਡੀ ਕੀਤੀ ਹੈਗੀ। ਗ੍ਰੀਨ ਇਹਦਾ ਕਲਰ ਹੈਗਾ। ਇਹਦੀ ਵੀ ਬੁਣਤੀ ਤੁਸੀਂ ਚੈੱਕ ਕਰ ਸਕਦੇ ਹੋ। ਵਰਧਮਾਨ ਦੀ ਇਹਦੇ ਆਪਾਂ ਨੇ ਪੱਛਮ ਲਗਾਈ ਹੈ। ਬਟਨ ਵੀ ਆਪਾਂ ਮੈਚ ਕਰਦੇ ਦੇਖੋ ਕਲਰ ਦੇ ਹਨਾ ਬਟਨ ਲਗਾਏ ਨੇ। ਉਹ ਗੱਲ ਵੱਖਰੀ ਹੈਗੀ, ਕਈ ਵਾਰ ਆਪਾਂ ਨੂੰ ਦੇਖੋ ਬਟਨ ਸੇਮ ਨਹੀਂ ਮਿਲਦੇ ਤਾਂ ਆਪਾਂ ਅਲੱਗ ਦੇ ਲਗਾ ਦਿੰਦੇ ਹਾਂ। ਨਹੀਂ ਆਪਾਂ ਜੀ ਜਿਹੜੇ ਬਟਨ ਲਗਾਏ ਨੇ ਕਲਰ ਦੇ ਮੈਚ ਕਰਕੇ ਹੀ ਬਟਨ ਲਗਾਏ ਨੇ। ਜੇਬਾਂ ਵੀ ਦੇਖੋ ਕਿੰਨੀਆਂ ਸੋਹਣੀਆਂ ਬਣੀਆਂ ਹੋਈਆਂ ਨੇ, ਪੂਰੀਆਂ ਖੁੱਲੀਆਂ ਡੁੱਲੀਆਂ ਆਪਾਂ ਨੇ ਜੇਬਾਂ ਬਣਾਈਆਂ ਨੇ। ਬਾਰਡਰ ਦੀ ਵੀ ਦੇਖੋ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ ਤੇ ਬਾਹਾਂ ਵੀ ਦੇਖੋ ਪੂਰਾ ਡਿਜ਼ਾਈਨ ਪਾ ਕੇ ਆਪਾਂ ਨੇ ਹਨਾ ਵੀ ਬਹੁਤ ਵਧੀਆ ਬਾਹਾਂ ਵੀ ਤਿਆਰ ਕੀਤੀਆਂ ਨੇਗੀਆਂ। ਇੰਨਾ ਤਾਂ ਅੰਦਾਜ਼ਾ ਤੁਹਾਨੂੰ ਹੋ ਗਿਆ ਹੋਊਗਾ ਹਨਾ ਵੀ ਆਪਾਂ ਕਿੰਨੇ ਸੋਹਣੇ ਜਿਹੜੇ ਪੀਸ ਨੇ ਰੈਡੀ ਕਰ ਦਿਆਂਗੇ। ਹੁਣ ਆਪਾਂ ਇਹਦੀ ਜਿਹੜੀ ਲੈਂਥ ਹੈ ਤੁਹਾਨੂੰ ਉਹ ਚੈੱਕ ਕਰਾਉਣੇ ਆਂਗੇ। ਇਹਦੀ ਵੀ ਲੈਂਥ ਜੀ 26 ਇੰਚ ਹੈਗੀ।
ਫਿਟਿੰਗ ਊਂ ਇਹਦੀ 17 18 ਇੰਚ ਬਣਦੀ ਹੈਗੀ। 18 ਇੰਚ ਦੇਖੋ ਇਹਦੀ ਫਿਟਿੰਗ ਬਣਦੀ ਹੈਗੀ। ਇਹ ਥੋੜ੍ਹੀ ਜਿਹੀ ਸਟਿਚ ਵੀ ਹੋ ਜਾਂਦੀ ਹੈ ਜੀ, ਲਫਦੀ ਹੈ ਆਪਾਂ ਜਿਹਨੂੰ ਕਹਿ ਦਈਏ। ਇਹ ਭੈਣ ਦੀ ਫਿਟਿੰਗ ਜੀ 22 ਇੰਚ ਸੀਗੀ, ਉਹਦੇ ਇਹ ਪ੍ਰੋਪਰ ਆਊਗੀ। ਹੁਣ ਤੁਹਾਨੂੰ ਬਾਂਹ ਦੀ ਜਿਹੜੀ ਲੈਂਥ ਚੈੱਕ ਕਰਾਉਣੇ ਆ, ਬਾਂਹ ਦੀ ਲੈਂਥ 21 ਇੰਚ ਹੈ। ਫਰੰਟ ਬੈਕ ਹੈ ਜਿਹੜੀ ਬੁਣਤੀ ਦੇਖੋ ਸੇਮ ਰਹੂਗੀ। ਆਪਦੇ ਹਿਸਾਬ ਨਾਲ ਜਿਹਨੇ ਵੀ ਭੈਣ ਨੇ ਇਹ ਪੀਸ ਰੈਡੀ ਕਰਵਾਉਣਾ, ਚਾਹੇ ਬੈਕ ਬੁਣਤੀ ਨਾ ਪਵਾਓ, ਉਹ ਆਪਦੀ ਇੱਛਾ ਜੀ। ਫਰੰਟ ਬੈਕ ਹੈ ਇਹਦੇ ਆਪਾਂ ਬੁਣਤੀ ਜਿਹੜੀ ਸੇਮ ਪਾਈ ਹੈ ਤੇ ਬਾਹਾਂ ਤੇ ਵੀ ਪਾਈ ਹੈ। ਬਹੁਤ ਹੀ ਸੋਹਣੀ ਕੋਟੀ ਜਿਹੜੀ ਬਣ ਕੇ ਤਿਆਰ ਹੋਈ ਹੈਗੀ। ਵੀਡੀਓ ਨੂੰ ਜੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਆਪਣੀਆਂ ਜਿਹੜੀਆਂ ਜਾਕਟਾਂ ਬੁਣੀਆਂ ਹੋਈਆਂ ਤੇ ਕੋਟੀਆਂ ਜੀ ਕਿੱਦਾਂ ਦੀਆਂ ਲੱਗਦੀਆਂ ਨੇ। ਅਗਲੀ ਵੀਡੀਓ ਦੇ ਵਿੱਚ ਆਪਾਂ ਫਿਰ ਮਿਲਦੇ ਆਂਗੇ। ਧੰਨਵਾਦ।